ਬੀਤੇ ਦਿਨ ਕਿਸਾਨ ਆਗੂ ਡੱਲੇਵਾਲ ਹੋਰਾਂ ਦੀ ਧਰਮ ਪਤਨੀ ਅਕਾਲ ਚਲਾਣਾ ਕਰ ਗਏ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਭੋਗ ਦੀਆਂ ਅੰਤਿਮ ਅਰਦਾਸਾਂ ਨਮਿਤ ਡੇਰਾ ਗੋਲੇਵਾਲਾ ਵਿਖੇ ਕਰਵਾਈਆਂ ਗਈਆਂ, ਜਿਸ ਮੌਕੇ ਤੇ speaker kultar singh sandhwan ਪਰਿਵਾਰ ਦੇ ਨਾਲ ਡਾਢੇ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਪਹੁੰਚੇ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਦੱਸ ਦਈਏ ਕਿ speaker kultar singh sandhwan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਇਸ ਸਭ ਦੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਲਿਖਿਆ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਸਾਨੀ ਸੰਘਰਸ਼ ਦੇ ਦੌਰਾਨ ਸਾਡੇ ਇਲਾਕੇ ਦਾ ਨਾਮ ਦੇਸ਼ ਵਿਦੇਸ਼ ਤੱਕ ਰੋਸ਼ਨ ਕੀਤਾ ਤੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਡਾਢੇ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਪਹੁੰਚੇ ਹੋਏ ਹਾਂ।
ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਬਾਣੀ ਕੇ ਮੋਹਿਤ, ਕਲਯੁਗ ਕੇ ਜਹਾਜ਼, ਚਵਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਨਿੱਘੀ ਗੋਦ ਦੇ ਵਿੱਚ ਅੱਜ ਸਾਡੇ ਅੰਤਾਂ ਦੇ ਸਤਿਕਾਰਯੋਗ ਮੇਰੇ ਤਾਂ ਮਾਤਾ ਤੋਂ ਸਵਰਗੀ ਸਵਰਗਵਾਸੀ ਮਾਤਾ ਹਰਜੀਤ ਕੌਰ ਜੀ ਦੀ ਅੰਤਿਮ ਅਰਦਾਸ ਮੌਕੇ ਇਕੱਤਰ ਹੋਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਪਰਿਵਾਰਕ ਮੈਂਬਰ ਸਾਹਿਬਾਨ ਔਰ ਸਾਡਾ ਜਿਹੜਾ ਬਹੁਤ ਵੱਡਾ ਪਰਿਵਾਰ ਹੈ ਕਿਸਾਨੀ ਪਰਿਵਾਰ, ਉਹਦੇ ਸਾਰੇ ਦੇਸ਼ ਤੋਂ ਆਏ ਹੋਏ ਲੀਡਰ ਸਾਹਿਬਾਨ, ਵੱਖ ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਵੀ ਗੁਰੂ ਸਾਹਿਬ ਨੇ ਸਾਡੇ ਇਸ ਪਰਿਵਾਰ ਤੇ ਬੜੀ ਕਿਰਪਾ ਕੀਤੀ। ਕਈ ਲੋਕ ਆਪਦੇ ਪਿੰਡ ਦੇ ਨਾਮ ਨਾਲ ਜਾਣੇ ਜਾਂਦੇ, ਪਰ ਹੁਣ ਸਾਡਾ ਜ਼ਿਲ੍ਹਾ ਬਾਈ ਜਗਜੀਤ ਸਿੰਘ ਹੋਰਾਂ ਵਰਗਿਆਂ ਯੋਧਿਆਂ ਦੇ ਨਾਲ ਜਾਣਿਆ ਬੜੇ। ਔਰ ਇਹ ਮਾਣ ਸਾਨੂੰ ਇਸ ਕਰਕੇ ਮਿਲਿਆ ਕਿ ਬਾਈ ਜਗਜੀਤ ਸਿੰਘ ਹੋਰਾਂ ਦਾ ਘਰ ਸਾਂਭਣਾ ਸ਼ੇਰਨੀ ਇੱਕ ਕਰੀ। ਜਦੋਂ ਵੀ ਉਹਨਾਂ ਦਾ ਮਿਲਣਾ ਇੱਕ ਵੱਖਰੀ ਤਰ੍ਹਾਂ ਦੀ ਐਨਰਜੀ ਮਿਲਦੀ ਸੀ, ਕਿਉਂਕਿ ਮੇਰਾ ਆਪ ਦਾ ਤਜਰਬਾ ਹੈ, ਕਈ ਵਾਰੀ ਬਹੁਤੇ ਸਾਥੀਆਂ ਦਾ ਬੜੇ ਵੱਡੇ ਵੱਡੇ ਮਤੇ ਪਕਾ ਪਕਾ ਲਈਦੇ ਸੀ ਤੇ ਜਦੋਂ ਉਹ ਘਰੇ ਆ ਕੇ ਸੁਬਾਹ ਮਿਲਦੇ ਸੀ ਤਾਂ ਕਹਿੰਦੇ ਸੀ ਯਾਰ ਘਰ ਦੇ ਨਹੀਂ ਮੰਨਦੇ। ਇੱਥੇ ਤਖਤ ਦੇ ਦਿੱਲੀ ਦੇ ਤਖਤ ਨਾਲ ਮੱਥਾ ਲਾਉਣ ਜਾਂਦੇ ਸੀ ਬਾਈ ਜੀ, ਤੇ ਬੀਬੀ ਜੀ ਹੋਰੀ ਪਿੱਛੋਂ ਇੱਕ ਥਾਪੜਾ ਦੇਣ ਵਾਲੀ ਗੱਲ ਕਰਨੀ, ਹੌਸਲੇ ਵਾਲੀ ਗੱਲ ਕਰ- ਗੱਲ ਕਰਨੀ, ਸੋ ਇਹਨਾਂ ਦੇ ਪਰਿਵਾਰ ਦੇ ਹਿੱਸੇ ਆਇਆ। ਉਹ ਬੀਬੀ ਜੀ ਦਾ ਇਕੱਲੇ ਇਸ ਪਰਿਵਾਰ ਨੂੰ ਘਾਟਾ ਨਹੀਂ, ਸਾਡੇ ਸਾਰੇ ਕਿਸਾਨੀ ਪਰਿਵਾਰ ਨੂੰ, ਸਾਡੇ ਸਾਰੇ ਦੇਸ਼ ਨੂੰ ਘਾਟਾ ਹੈ। ਗੁਰੂ ਸਾਹਿਬ ਮਿਹਰ ਕਰਨਗੇ, ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ। ਔਰ ਮਾਤਾ ਜੀ ਤਾਂ ਗਿਣਤੀ ਨਾ ਜਾਏ ਜਨ ਕੀ ਅਰਦਾਸ। ਮਾਤਾ ਜੀ ਦਾ ਗੁਰੂ ਸਾਹਿਬ ਦੇ ਚਰਨ ਨਿਵਾਸ ਕਰ ਹੀ ਗਏ ਆ, ਬਾਕੀ ਜਿਹੜੀਆਂ ਅਗਲੀਆਂ ਲੜਾਈਆਂ ਉਹਦੇ ਵਿੱਚ ਗੁਰੂ ਸਾਹਿਬ ਉਸੇ ਤਰ੍ਹਾਂ ਸੰਘਰਸ਼ ਦਿੰਦੇ ਰਹਿਣਗੇ, ਸਾਥ ਦਿੰਦੇ ਰਹਿਣਗੇ। ਇਹਨਾਂ ਕਹਿੰਦਾ ਹੋਇਆ ਕਿ ਬੜਾ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਗਜੀਤ ਸਿੰਘ ਡੱਲੇਵਾਲ ਹੋਰੀ ਤਾਂ ਸ਼ੁਰੂ ਤੋਂ ਹੀ, ਮਤਲਬ ਅਸੀਂ ਜਦੋਂ ਮੈਡੀਕਲ ਕਾਲਜ ਸੰਘਰਸ਼ ਕਰਦੇ ਸੀ ਉਦੋਂ ਤੋਂ ਲੈ ਕੇ ਹੋਰ ਵੀ ਕਿਤੇ ਜਿੱਥੇ ਕਿਤੇ ਸੰਘਰਸ਼ ਕੀਤਾ, ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਰਹੇ ਔਰ ਇਹਨਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ। ਅਸੀਂ ਤਾਂ ਹੁੰਦੇ ਹੀ ਦੋ ਚਾਰ ਜਾਣੇ ਹੁੰਦੇ ਸੀ, ਤੋਂ ਜਦੋਂ ਕਿਤੇ ਘਰ ਆਉਣਾ ਤੇ ਮਾਤਾ ਜੀ ਤੋਂ ਇੰਨਾ ਪਿਆਰ ਮਿਲਣਾ, ਪੜ੍ਹੇ ਲਿਖੇ ਪਰਿਵਾਰ, ਮਾਤਾ ਜੀ ਬੜੇ ਪੜ੍ਹੇ ਲਿਖੇ ਸੀ, ਜੋ ਗਿਆਨ ਦੇਣਾ, ਸਾਨੂੰ ਹੌਸਲਾ ਦੇਣਾ, ਸੋ ਇਸ ਤਰ੍ਹਾਂ ਦੀ ਰੂਹ ਦਾ ਚਲੇ ਜਾਣਾ ਬੜੀ ਦੁੱਖ ਦੀ ਗੱਲ ਹੈ। ਸੋ ਮੈਂ ਪਰਿਵਾਰ ਤੋਂ ਸ਼ਾਮਲ ਹਾਂ।